ਨਿਆਣੇ ਨਾ ਗੱਲ ਬਹੁਤ ਫੜਦੇ ਹੁੰਦੇ ਆ, ਜਿਹੜੀਆਂ ਆਪਾਂ ਗੱਲਾਂ ਕਰਦੇ ਹਾਂ ਨਾ, ਜਿਹੜੇ ਛੋਟੇ ਬੱਚੇ ਆ, ਬਹੁਤ ਕਵਰ ਕਰਦੇ ਆ ਉਹਨਾਂ ਚੀਜ਼ਾਂ ਨਾਲ। ਹੁਣ ਜਦੋਂ ਮੈਂ ਸਵੇਰੇ ਨਿਆਣਿਆਂ ਨੂੰ ਲੈਣ ਜਾਂਦਾ ਵੈਨ 'ਤੇ, ਅਤੇ ਉਸ ਵਕਤ ਬਾਕੀ ਪੇਰੈਂਟਸ ਦੇ ਫੋਨ ਆਉਂਦੇ ਹੁੰਦੇ ਨਾ, ਕਬ ਆਨਾ ਹੈ, ਕਬ ਆਨਾ ਹੈ। ਫਿਰ ਮੈਂ ਕਹਿ ਦਿੰਦਾ ਹੁੰਦਾ ਵੀ ਹਲੇ ਜੀ ਹਰਸ਼ ਨੂੰ ਚੱਕਣ ਲੱਗੇ ਹਾਂ ਜੀ, ਹਲੇ ਮਨਜੋਤ ਨੂੰ ਚੱਕਣ ਲੱਗੇ ਹਾਂ। ਇੱਕ ਨੋਰਮਲ ਜਿਹੀ ਕਹਿ ਦਿੰਦੇ ਆਪਾਂ ਵੀ ਹਲੇ ਉਹ ਬੱਚੇ ਚੱਕਣੇ ਆ, ਹੈ ਨਾ, ਇੱਕਣ ਕਹਿ ਦਿੰਦੇ ਹਾਂ। ਅਤੇ ਹਰਜੋਤ ਮੇਰੇ ਨਾਲ ਬੈਠਾ ਹੁੰਦਾ ਸੀਟ ਪਰ, ਉਹ ਹਰੇਕ ਫੋਨ ਨੂੰ, ਮੇਰੀ ਹਰੇਕ ਗੱਲ ਨੂੰ ਬਹੁਤ ਧਿਆਨ ਨਾਲ ਸੁਣਦਾ ਹੁੰਦਾ। ਨਿਆਣਾ ਛੋਟਾ ਜਿਹਾ। ਜਦ ਮੈਂ ਗੱਲ ਜਿਹੀ ਕਰਕੇ ਹਟਿਆ, ਮੈਂ ਅੱਜ ਮੈਂ ਨਵਜੋਤ ਨੂੰ ਚੱਕਣ ਲੱਗਿਆ ਜੀ, ਹਾਲੇ 10 ਮਿੰਟ ਲੱਗ ਜਾਣੇ ਆ, ਹੈਂ, ਮੈਨੂੰ ਕਹਿੰਦਾ, ਸਰ ਤੁਸੀਂ ਕੱਲ੍ਹ ਨੂੰ ਮੈਨੂੰ ਕਿੰਨੇ ਵਜੇ ਚੱਕਣ ਆਉਂਗੇ?